ਭਾਨਾ ਸਿੱਧੂ ਦੀ ਹੋਈ ਜ਼ਮਾਨਤ ਤੇ ਉਹਦੇ ਵਿੱਚ ਉਹ ਬੋਲ ਰਿਹਾ ਹੈਗਾ ਅੱਜ, ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਬੈਠੇ ਐ ਤੇ ਕੁਝ ਮੋਹਤਬਰ ਵਿਅਕਤੀ ਨੇ, ਕੁਝ ਉਹਦੇ ਪਿੰਡ ਦੇ ਪਤਵੰਤੇ ਸੱਜਣ ਐ, ਤੇ ਜਿਹੜਾ ਉਹ ਕਹਿ ਰਿਹਾ ਵੀ ਮੇਰੇ ਨਾਲ ਸਰਕਾਰ ਨੇ ਇਸ ਤਰ੍ਹਾਂ ਕਰਿਆ। ਦੇਖੋ, ਸਰਕਾਰ ਨੇ ਇਹਦੇ ਵਿੱਚ ਨਹੀਂ ਕੁਝ ਕੀਤਾ। ਜਿਹੜਾ ਉਹ ਕਹਿੰਦਾ ਜੀ ਭਗਵੰਤ ਮਾਨ ਨੂੰ ਮੈਂ ਇਸ ਤਰ੍ਹਾਂ ਬੋਲਿਆ ਜਾਂ ਭਗਵੰਤ ਮਾਨ ਦੇ ਤੂੰ ਖਿਲਾਫ ਨਾ ਬੋਲ, ਮੈਨੂੰ ਅਫਸਰ ਕਹਿੰਦੇ ਐ, ਤੇ ਵੀ ਐਂ ਕਰਕੇ ਮੈਨੂੰ ਨੰਗਾ ਕਰਿਆ, ਬਰਫ਼ ਤੇ ਪਾਇਆ। ਦੇਖੋ, ਜਿਹੜਾ ਸੀਐਮ ਹੈ ਐਡੀ ਗਿਰੀ ਸੋਚ ਨਹੀਂ ਰੱਖਦਾ ਹੁੰਦਾ ਪੁੱਤ ਕਦੇ ਵੀ, ਕਿਉਂਕਿ ਉਹਦੇ ਕੋਲ ਬੜੇ ਅਹਿਮ ਅਹੁਦੇ ਨੇ, ਅਹਿਮ ਜਿਹੜੀਆਂ ਉਹਨੇ ਮੀਟਿੰਗਾਂ ਕਰਨੀਆਂ ਹੁੰਦੀਆਂ। ਤੇ ਜਿਹੜਾ ਹੁਣ ਇਹ ਕਹਿ ਰਿਹਾ ਹੈ ਵੀ ਮੈਨੂੰ ਐਂ ਕਰਿਆ ਜੀ, ਮੈਨੂੰ ਕੁੱਟਿਆ ਜੀ, ਮੈਨੂੰ ਉਹ ਕੀਤਾ, ਤੇ ਉਹ ਤਾਂ ਹੁਣ ਜੇ ਆਪਾਂ ਪੁਲਿਸ ਨਾਲ ਤੜੀ ਕਰਾਂਗੇ ਜੀ, ਦੇਖੋ, ਤੇ ਉਹਦੇ ਵਿੱਚ ਕੀ ਹੈ ਵੀ ਫਿਰ ਉੱਥੇ ਪੁਲਿਸ ਥੋੜਾ ਜਿਹਾ ਸਖਤੀ ਵਰਤਦੀ ਹੈ ਤੇ ਇਹਦੀ ਭਾਸ਼ਾ ਨੇ ਮਰਵਾਤਾ। ਜਿਹੜਾ ਹੁਣ ਏਜੰਟਾਂ ਨੂੰ ਗਾਲਾਂ ਕੱਢਣੀਆਂ ਜਾਂ ਪੁੱਠਾ ਬੋਲਣਾ, ਤਾਂ ਇਹਨੂੰ ਕੀ ਕੀਤਾ ਉਹਨਾਂ ਨੇ, ਥ੍ਰੈਟ ਦੇ ਐਪਲੀਕੇਸ਼ਨਾਂ ਦੇਤੀਆਂ ਤੇ ਇਹਦੇ ਤੇ ਪਰਚਾ ਦਰਜ ਹੋ ਗਿਆ। ਹੁਣ ਪੁਲਿਸ ਨੇ ਅਰੈਸਟ ਕਰ ਲਿਆ। ਹੋ ਸਕਦਾ ਪੁਲਿਸ ਨਾਲ ਮਿਸਬਿਹੇਵ ਕੀਤਾ ਹੋਵੇ ਵੀ ਇਸ ਤਰ੍ਹਾਂ ਕੀਤਾ, ਕੀ ਕੀ ਪਤਾ ਕੀ ਬੋਲਦਾ ਹੋਵੇ। ਤੇ ਜਿਹੜਾ ਹੁਣ ਇਹ ਐਲੀਗੇਸ਼ਨ ਲਾਉਂਦਾ ਵੀ ਮੈਨੂੰ ਇਸ ਤਰ੍ਹਾਂ ਕੀਤਾ ਜਾਂ ਭਗਵੰਤ ਮਾਨ ਨੇ ਕਰਾਇਆ, ਨਹੀਂ ਕਰਾਇਆ, ਅਸੀਂ ਤਾਂ ਨਹੀਂ ਮੰਨਦੇ ਇਸ ਚੀਜ਼ ਨੂੰ। ਤੇ ਹੁਣ ਇਹ ਆਪਦਾ ਇੱਕ ਫੇਮਸ ਹੋਣ ਦਾ ਮਾਰਾ ਹੋਰ ਜਿਹੜਾ ਹੈਗਾ ਡਰਾਮੇ ਕਰ ਰਿਹਾ ਹੈ। ਤੇ ਇਹਦੇ ਕੋਲੇ ਕੀ ਅਧਿਕਾਰ ਹੈ? ਹੁਣ ਇਹ ਫੇਰ ਆ ਕੇ ਕਹਿੰਦਾ, ਫੇਰ ਬਾਹਰ ਆ ਕੇ ਕਹਿੰਦਾ ਵੀ ਮੈਂ ਤਾਂ ਇਹੀ ਕੰਮ ਫੇਰ ਸ਼ੁਰੂ ਕਰਾਂਗੇ ਆਪਾਂ, ਤੇ ਏਜੰਟਾਂ ਦੇ ਨੰਬਰ ਦਿਓ ਜੀ। ਇੱਕ ਇਹਦੇ ਨਾਲ ਆ ਕੋਈ ਹੋਰ ਫੇਸਬੁੱਕ ਚਲਾਉਂਦਾ ਹੋਵੇ, ਇਹਦੇ ਪਿੰਡ ਦਾ ਮੁੰਡਾ, ਪਤਾ ਨਹੀਂ ਬਾਹਰੋਂ ਆਇਆ, ਉਹ ਕਹਿੰਦਾ ਸਾਨੂੰ ਏਜੰਟਾਂ ਦੇ ਨੰਬਰ ਦਿਓ ਜੀ, ਜੇ ਤੁਹਾਡੇ ਨਾਲ ਕੋਈ ਠੱਗੀ ਮਾਰ ਗਏ ਤੇ ਅਸੀਂ ਦੁਬਾਰੇ ਫੇਰ ਦਵਾਵਾਂਗੇ। ਫੇਰ ਚੱਕਰ 'ਚ ਪੈਂਦੇ ਹੋ ਇਹਦੇ ਇਸ ਦੁਬਾਰੇ ਇਸ ਚੱਕਰ 'ਚ ਵੀ ਤੁਹਾਡੇ ਕੋਲੇ ਕੀ ਰਾਈਟ ਹੈ, ਤੁਹਾਡੇ ਕੋਲੇ ਕੀ ਰਾਈਟ ਹੈ ਵੀ ਇਸ ਤਰ੍ਹਾਂ ਹੈਗਾ ਵੀ ਤੁਸੀਂ ਜਾ ਕੇ ਕਿਸੇ ਨੂੰ ਧਮਕਾਓ, ਉਹਦੇ ਮਤਲਬ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਵਿੱਚ ਜਾ ਕੇ ਤੇ ਉਸ ਬੰਦੇ ਨੂੰ ਗਾਲੀ ਗਲੋਚ ਕਰੋ, ਪੈਸੇ ਕੱਢ, ਇਸ ਤਰ੍ਹਾਂ ਕਰਾਂਗੇ। ਹਾਂ, ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਸਮਰਥਨ ਕੀਤਾ, ਜੇ ਕਿਸੇ ਨਾਲ ਕੋਈ ਵੀ ਜ਼ਿਆਦਤੀ ਹੁੰਦੀ ਹੈ, ਪੰਜਾਬ 'ਚ ਹੁੰਦੀ ਹੈ, ਪੰਜਾਬ ਤੋਂ ਬਾਹਰ ਹੁੰਦੀ ਹੈ, ਫੋਰਨ ਹੁੰਦੀ ਹੈ, ਤਾਂ ਆਪਾਂ ਉਹਨਾਂ ਦੀ ਹਮਾਇਤ ਕਰ ਸਕਦੇ ਹਾਂ। ਉੱਥੇ ਆਪਾਂ ਕਹਿ ਸਕਦੇ ਹਾਂ ਵੀ ਭਾਈ ਇਹਦੇ ਨਾਲ ਇਹ ਗਲਤ ਹੋਇਆ। ਪਰ ਜਥੇਬੰਦੀਆਂ ਜਿਹੜੀਆਂ ਸਾਡੀਆਂ, ਉਹਨਾਂ ਨੂੰ ਵੀ ਆਪਦੇ ਮੈਮੋਰੈਂਡਮ ਵਿਦ ਰੈਜੂਲੇਸ਼ਨ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੀਦਾ ਹੈ ਵੀ ਸਾਡੀ ਜਿਹੜੀ ਇਹ ਜਥੇਬੰਦੀ ਹੈ ਕਿਸ ਕੰਮ ਦੀ ਰਜਿਸਟਰਡ ਬੋਡੀ ਹੈ ਤੇ ਸਾਡੇ ਕੰਮ ਕੀ ਨੇ। ਹੁਣ ਐਵੇਂ ਬਿਨਾਂ ਮਤਲਬ ਤੋਂ ਟੋਲ ਪਲਾਜ਼ੇ ਰੋਕਣੇ, ਟੋਲ ਪਲਾਜ਼ੇ ਤੇ ਜਾ ਕੇ ਗਾਲਾਂ ਕੱਢਣੀਆਂ, ਤੇ ਜਦੋਂ ਸਰਕਾਰਾਂ ਬਿੱਲ ਪਾਸ ਕਰਦੀਆਂ ਤੇ ਜਿਹੜਾ ਐਮਐਲਏ ਆਉਂਦਾ, ਐਮਐਲਏ ਨੂੰ ਪੈਸੇ ਦਿੰਦੇ ਨੇ ਉਹ, ਜਦੋਂ ਕਿਸੇ ਨਾਲ ਐਗਰੀਮੈਂਟ ਹੁੰਦਾ ਹੈ, ਤੇ ਉਹਦੇ ਵਿੱਚ ਕੀ ਹੈ, ਤੁਸੀਂ ਉਸ ਦੇ ਐਮਐਲਏ ਨੂੰ ਕਿਉਂ ਨਹੀਂ ਕਹਿੰਦੇ ਵੀ ਭਰਾਵਾ ਤੈਨੂੰ ਵੋਟਾਂ ਪਾਈਆਂ? ਉਹ ਜੀ ਸਰਕਾਰ ਵਿਕ ਗਈ। ਦੱਸੋ, ਤੁਸੀਂ ਮੰਤਰੀ ਬਣਾਏ ਨਾ, ਤੁਸੀਂ ਐਮਐਲਏ ਬਣਾਏ ਨਾ, ਠੀਕ ਹੈ ਨਾ ਜੀ? ਤੇ ਟੋਲ ਪਲਾਜ਼ੇ ਵਾਲਿਆਂ ਦਾ ਕੀ ਕਸੂਰ ਹੈ? ਉਹਨਾਂ ਨੇ ਤਾਂ ਫੰਡ ਦਿੱਤਾ ਹੈ। ਹੁਣ ਜੇ ਤੁਸੀਂ ਕਹੋ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਕੈਪਟਨ ਅਮਰਿੰਦਰ ਸਿੰਘ ਨੇ ਸੜਕਾਂ ਬਣਾਈਆਂ, ਨਹੀਂ ਬਣਾਈਆਂ। ਕੰਪਨੀਆਂ ਨੇ ਹਜ਼ਾਰਾਂ ਕਰੋੜ ਰੁਪਏ ਇਹਨਾਂ ਨੂੰ ਦਿੱਤਾ, ਕਰੋੜਾਂ ਰੁਪਈਆ ਦੇ ਕੇ ਫਿਰ ਉਹਨਾਂ ਨੇ ਆਪਦੇ ਉੱਥੇ ਜਿਹੜੇ ਹੈਗੇ ਆ ਬੈਰੀਅਰ ਲਾ ਲਏ, ਉੱਥੇ ਪਰਚੀ ਕੱਟਦੇ ਆ 10-20 ਰੁਪਏ ਦੀ। ਇਹਦੇ ਵਿੱਚ ਉਹਨਾਂ ਨੂੰ ਕਿਵੇਂ ਆਪਾਂ ਗਾਲੀ ਗਲੋਚ ਕਰ ਸਕਦੇ ਹਾਂ? ਆਗੂ ਮਾੜੇ ਆ, ਸਰਕਾਰਾਂ ਮਾੜੀਆਂ, ਉਹਨਾਂ ਨੂੰ ਜਾ ਕੇ ਕਹੋ ਤੁਸੀਂ, ਉਹਨਾਂ ਦੇ ਘਰ ਮੂਹਰੇ ਲਾਓ ਧਰਨਾ। ਐਵੇਂ ਬਿਨਾਂ ਮਤਲਬ ਤੋਂ ਕਿਸੇ ਨੂੰ ਪਰੇਸ਼ਾਨ ਕਰਨਾ, ਇਹ ਕੋਈ ਬਾਹਲੀ ਚੰਗੀ ਗੱਲ ਨਹੀਂ। ਪਰ ਮੇਰਾ ਖਿਆਲ ਵੀ ਪਰਚੇ ਜਿਹੜਾ ਭਾਨਾ ਸਿੱਧੂ ਆ ਤੇ ਹੋਰ ਵੀ ਹੋਣਗੇ, ਜਿਹੜੀ ਭਾਸ਼ਾ ਹੈ ਉਹਨੇ ਉਹ ਆਪਣੀ ਜਿਹੜੀ ਹੈਗੀ ਆ ਬਦਲੀ ਨਹੀਂ। ਤੇ ਇਹਦੇ ਮੈਂ ਲਾਸਟ ਵਿੱਚ ਇਹ ਕਹਿਣਾ ਚਾਹੁੰਦਾ ਹਾਂ ਵੀ ਭਾਈ ਤੂੰ ਆਪਦੇ ਸੰਵਿਧਾਨ ਨੂੰ ਮੁੱਖ ਰੱਖ ਕੇ ਉਨੀ ਬੋਲਿਆ ਕਰ, ਉਨੀ ਗੱਲ ਕਰਿਆ ਕਰ। ਠੀਕ ਹੈ, ਜੇ ਕਿਸੇ ਨਾਲ ਕੋਈ ਧੱਕਾ ਹੋ ਗਿਆ, ਠੱਗੀ ਮਾਰ ਗਿਆ, ਏਜੰਟ ਮਾਰ ਗਿਆ, ਕੋਈ ਹੋਰ ਮਾਰ ਗਿਆ, ਕੋਈ ਆੜ੍ਹਤੀਆ ਪਰੇਸ਼ਾਨ ਕਰਦਾ ਹੈ, ਕਿਸੇ ਨੂੰ ਮਾੜਾ ਬੀਜ ਦੇਤਾ, ਠੀਕ ਹੈ, ਉਹਨਾਂ ਦੀ ਮਦਦ ਕਰੋ ਗਰੀਬ ਬੰਦੇ ਦੀ, ਉਹ ਮੰਨਦੀ ਹੈ, ਹੱਕ ਬਣਦਾ ਸਾਡਾ ਸੋਸ਼ਲ ਐਕਟੀਵਿਟੀ 'ਚ, ਉਹਦੀ ਕੰਪਲੇਂਟ ਦਿਓ। ਕੰਪਲੇਂਟ ਦੇਣ ਤੋਂ ਬਾਅਦ ਪਰਚਾ ਦਰਜ ਹੋਊ, ਨਹੀਂ ਹੁੰਦਾ ਉਹਦੇ ਥਾਣੇ ਮੂਹਰੇ ਆਪਾਂ ਧਰਨਾ ਲਾ ਸਕਦੇ ਹਾਂ ਵੀ ਹਾਂ, ਸਾਡਾ ਲੋਕਤੰਤਰਕ ਸੰਵਿਧਾਨ ਹੈ, ਵੀ ਸਾਡਾ ਰਾਈਟ ਹੈ, ਵੀ ਤੁਸੀਂ ਕਿਉਂ ਨਹੀਂ ਕਾਰਵਾਈ ਕਰਦੇ। ਉਹ ਕਰਨਗੇ, ਪਰ ਇਹ ਨਹੀਂ ਹੈਗਾ ਵੀ 10 ਬੰਦੇ ਲਿਜਾ ਕੇ ਉਹਦੇ ਘਰੇ ਵੜਦੇ ਨੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਜੇ ਚੰਗੀ ਲੱਗੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।